ਲਾਈਫ ਸੈੱਟ ਦਾ ਅਰਥ ਕੀ ਹੈ ਕੀ ਸਮਝਦਾ ਹੈ ਲਾਈਫ ਸੈੱਟ ਮਤਲਬ ਚਲੋ ਬੱਚਿਆ ਲਾਈਫ ਸੈਟ ਵਾ ਪੜ੍ਹਾਈ ਕਰ ਲਈ ਇੱਕ ਕਰੀ ਜਦੋਂ ਗ੍ਰੈਜੂਏਸ਼ਨ ਹੋ ਗਈ ਐਮਏ ਕਰ ਲਈ ਪੀਐਚਡੀ ਕਰ ਲਈ ਲਾਈਫ ਸੈਟ ਹੀ ਐ ਪੜ੍ਹਾਈ ਕਰ ਲਈ ਹੁਣ ਹੁਣ ਕਹਿੰਦਾ ਵਸ ਜੀ ਜੇ ਕਿਤੇ ਨੌਕਰੀ ਚੰਗੀ ਸਰਕਾਰੀ ਲੱਗ ਜੇ ਲਾਈਫ ਸੈਟ ਐ ਮਿਲ ਗਈ ਨੌਕਰੀ ਹੁਣ ਹੁਣ ਵਿਆਹ ਚੰਗੀ ਹੋ ਜਾਏ ਨਾ ਬੀਬੀ ਫੇਰ ਲਾਈਫ ਸੈਟ ਆ ਗਈ ਹੁਣ ਹੁਣ ਕਹਿੰਦਾ ਵਾ ਮੁੰਡਾ ਆ ਜਾਏ ਨਾ ਕਿ ਬੱਚਾ ਹੋ ਜਾ ਲਾਈਫ ਫੇਰ ਸੈਟ ਹੋ ਗਿਆ ਹੁਣ ਹੁਣ ਇਹ ਚੰਗੇ ਸਕੂਲ ਚ ਪੜ੍ਹ ਕੇ ਨਾਂ ਰੋਸ਼ਨ ਕਰੇ ਨਾ ਮੇਰਾ ਫੇਰ ਲਾਈਫ ਸੈਟ ਐ ਲਾ ਹੁਣ ਇਹ ਵੀ ਹੋ ਗਿਆ ਹੁਣ ਹੁਣ ਕਿਤੇ ਇਹ ਵੀ ਕਿਤੇ ਵੱਡੀ ਨੌਕਰੀ ਲੱਗ ਜੇ ਫੇਰ ਲਾਈਫ ਸੈਟ ਹੈ ਤੇਰੀ ਲਾਈਫ ਸੈਟ ਕਿੱਥੇ ਹੁੰਦੀ ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲੱਗ ਜਾਣਾ ਮੁੜ ਕੇ ਲਾਈਫ ਸੈਟ ਹੈ ਕੈਨੇਡਾ ਦਾ ਲੱਗ ਗਿਆ ਹੁਣ ਸੈਟ ਹੈ ਅਮਰੀਕਾ ਉੱਪਰ ਗਿਆ ਹੁਣ ਸੈਟ ਹੈ ਸਾਰੇ ਉਥੇ ਆਪਾਂ ਲਾਈਫ ਸੈਟ ਹੋ ਗਈ ਸਾਡੀ ਨਹੀਂ ਯਾਦ ਰੱਖੋ ਲਾਈਫ ਸੈਟ ਉੱਥੇ ਹੀ ਸੈਟ ਹੈ ਜਿੱਥੇ ਮਾਈਂਡ ਸੈਟ ਹੈ ਲਾਈਫ ਸੈੱਟ ਨਹੀਂ ਕਰਨੀ ਮਾਈਂਡ ਸੈੱਟ ਕਰੋ ਮਾਈਂਡ ਸੈੱਟ ਕਰ ਲੈ ਛੱਪਰੀਆਂ 'ਚ ਵੀ ਨਜ਼ਾਰਾ ਹੈ ਮਾਈਂਡ ਸੈੱਟ ਨਾ ਕਰ ਸਕਿਆ ਕੈਨੇਡਾ ਅਮਰੀਕਾ ਜਾ ਕੇ ਵੀ ਰੋਏਗਾ ਮਾਈਂਡ ਸੈੱਟ ਕਰਨਾ ਸਿੱਖਣਾ ਲਾਈਫ ਸੈੱਟ ਕਰਦੇ ਕਰਦੇ ਮਰ ਜਾਗੇ ਇਹ ਨਹੀਂ ਸੈੱਟ ਹੁੰਦੀ ਮਾਈਂਡ ਸੈੱਟ ਕਰਨਾ ਪੈਂਦਾ ਹੈ ਲਾਈਫ ਸੈੱਟ ਉਦੋਂ ਹੀ ਹੋ ਜਾਣੀ ਹੈ ਮਾਈਂਡਸੈਟ ਸਾਈਕਲ ਤੇ ਕਰ ਲੈ ਤੇ ਮਾਈਂਡਸੈਟ ਜਹਾਜ਼ ਤੇ ਵੀ ਨਾ ਕਰ ਇਹ ਤੇਰੀ ਆਪਣੀ ਮਰਜ਼ੀ ਹੈ ਇੱਕ ਦਾ ਜਹਾਜ਼ ਤੇ ਵੀ ਮਾਈਂਡਸੈਟ ਨਹੀਂ ਹੋਇਆ ਹੈਲੀਕਾਪਟਰ ਹੈਗਾ ਪਰ ਇਹਨਾਂ ਫਲਾਣੇ ਬੰਦੇ ਕੋਲ ਮੈਂ ਖੁਦ ਸੁਣੀ ਹੈ ਇਹ ਗੱਲ ਅਮਰੀਕਾ ਦੇ ਵਿੱਚ ਇਹ ਘਰ ਗਿਆ ਜਹਾਜ਼ ਬਹੁਤ ਵੱਡਾ ਖੜਾ ਉਹ ਹੈਲੀਕਾਪਟਰ ਮੈਨੂੰ ਕਮਾਇਆ ਗੇੜੇ-ਕੂੜੇ ਦਿੱਤੇ ਸਾਰੇ ਪਾਸੇ ਕਮਾ ਕੇ ਮੁੰਡਾ ਪਾਇਲਟ ਚਲਾਵੇ ਐ ਛੱਤ ਤੇ ਜਹਾਜ਼ ਖੜਿਆ ਗੱਡੀਆਂ-ਗੱਡੀਆਂ ਘਰ ਚ ਘਟਾ ਕੇ ਇਹ ਗੱਲ ਦਾ ਨਹੀਂ ਤੇਦਾਂ ਅਸੀਂ ਗੱਲਬਾਤ ਕਰੀਏ ਤੇ ਅਸ ਜਿਹੜਾ ਕੁੜਾ ਕਢਾਇਆ ਮੈਂ ਕਿਹਾ ਨਜ਼ਾਰਾ ਆ ਗਿਆ ਕਹਿੰਦੇ ਨਹੀਂ ਨਹੀਂ ਇਹ ਕੁਛ ਨਹੀਂ ਮੈਂ ਕਿਹਾ ਕੀ ਹੋਇਆ ਕਹਿੰਦੇ ਇਹ ਤੇ ਜੀ 6 ਸੀਟਰ ਹੈ ਫਿਰ ਕਹਿੰਦੇ ਅਸੀਂ ਸੋਚਿਆ ਵੀ 8 10 ਸੀਟਰ ਲਿਆਉਣਾ ਵੱਡਾ ਲਿਆਉਣਾ ਕਹਿੰਦੇ ਹਜੇ ਉਹ ਹੋਰ ਵੱਡਾ ਸੋਚ ਕੇ ਬੈਠੇ ਆਸਾ ਆਸਾ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ ਕਲਪ ਦਾ ਬਥੇਰਾ ਫਿਰ ਵੀ ਰਹਿੰਦੀਆਂ ਅਧੂਰੀਆਂ ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ ਵੇਖਦਾ ਹੈ ਜਹਾਜ਼ ਨੂੰ ਤੇ ਵੱਟਦਾ ਹੈ ਪੂਰੀਆਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਹੁੰਦੀਆਂ ਨਹੀਂ ਪੂਰੀਆਂ ਇਹ ਤੇ ਤ੍ਰਿਪਤ ਹੋਣ ਵੀਰੋ ਰੱਜਣ ਵਿੱਚ ਤੇ ਤ੍ਰਿਪਤ ਹੋਣ ਵਿੱਚ ਫਰਕ ਹੈ ਸੁਣੋ ਰੱਜਦਾ ਹੈ ਤਨ ਤੇ ਤ੍ਰਿਪਤ ਹੁੰਦਾ ਮਨ ਸੈਸ ਖਟੈ ਲਖ ਕੋ ਉਤਕਾਵੈ ਤ੍ਰਿਪਤ ਨ ਆਵੈ ਮਾਇਆ ਪਛਰ ਪਾਵੈ ਮਨ ਦੀ ਤ੍ਰਿਪਤੀ ਹੈ ਨਾ ਜਿਹੜੀ ਜਿੱਥੇ ਮਾਈਂਡ ਸੈਟ ਕਰ ਲੇਂਗਾ ਉੱਥੇ ਹੋ ਜਾਏਗੀ ਪਰਾਣੇ ਕਹਿੰਦੇ ਪਰਾਣਿਆਂ ਦੀ ਲਾਈਫ ਸੈਟ ਹੈ ਇੱਥੇ ਉਹ ਘਰ ਬਣਿਆ ਵਧੀਆ ਮौज ਲੱਗੀ ਹੈ ਬਾਹਰੋਂ ਜਿਵੇਂ ਮੱਝ ਤੋਂ ਮੱਝਾਂ ਰੱਖੀਆਂ ਮਾਈਂਡ ਸੈਟ ਇਹਨੂੰ ਵਾਪਸ ਨੂੰ ਲੈ ਜਾਓ ਅਮਰੀਕਾ ਸੋਹਣੇ ਸੋਹਣੇ ਪਾਰਕਾਂ 'ਚ ਕਮਾਓ ਇਹਨੇ ਕਹਿਣਾ ਮਰ ਚਲਣਾ ਲੈ ਕੇ ਚੱਲੋ ਟੰਗਰਾਂ ਦਾ ਕੋਹਾ ਜਿੰਨਾ ਚਰਵਿੰਦਾ ਨਹੀਂ ਮੈਨੂੰ ਨਹੀਂ ਸ਼ਾਂਤੀ ਆਉਂਦੀ ਇਹਦਾ ਮਾਈਂਡ ਸੈਟ ਉੱਥੇ ਹੀ ਹੈ ਮੈਨੂੰ ਲੈ ਚੱਲੋ ਘਰ ਮੇਰਾ ਨਹੀਂ ਜੀ ਲੱਗਦਾ ਕੈਨੇਡਾ ਨੂੰ ਅੱਗ ਲਾਓ ਇਦਾਂ ਕਹਿਣਗੇ ਅਸੀਂ ਨਹੀਂ ਜਾਣਾ ਕੈਨੇਡਾ ਲੈ ਜਾਓ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲੰਗਾਈ ਹੈ ਮਾਈਂਡ ਸੈੱਟ ਜਿਨ੍ਹਾਂ ਨੇ ਇੱਥੇ ਕਰ ਲਿਆ ਉਹਨਾਂ ਨੂੰ ਅਮਰੀਕਾ ਲੈ ਜਾਓ ਕਹਿਣਗੇ ਸਾਡੀ ਲਾਈਫ ਸੈੱਟ ਨਹੀਂ ਇੱਥੇ ਸਾਨੂੰ ਤੇ ਘਰ ਲੈ ਕੇ ਜਾਓ ਮੈਂ ਤੇ ਪਿੰਡ ਜਾਣਾ ਆਪਣਾ ਮੈਂ ਤੇ ਪਿੰਡ 'ਚ ਰਹਿਣਾ ਬੱਚੇ ਕਹਿੰਦੇ ਨੇ ਵੱਡਿਆਂ ਵੱਡਿਆਂ ਸੈਕਟਰਾਂ 'ਚ ਕੋਠੀਆਂ ਪਾਓ ਮਾਈਂਡ ਕਹਿੰਦਾ ਨਹੀਂ ਖੇਤ 'ਚ ਪਾਵਾਂਗੇ ਇੱਥੇ ਹੀ ਲਾਈਫ ਸੈੱਟ ਹੈ ਮਾਈਂਡ ਸੈੱਟ ਕਿੱਥੇ ਹੈ ਤੁਹਾਡਾ ਨੇ ਕੋ ਹੈ ਜਿਹੜਾ ਸਾਈਕਲ ਤੇ ਮਾਈਂਡ ਸੈਟ ਕਰਕੇ ਬੈਠਾ ਇੱਕ ਤਾਂ ਜਹਾਜ਼ ਤੇ ਵੀ ਨਹੀਂ ਹੁੰਦਾ ਤੁਹਾਨੂੰ ਲੱਗਦਾ ਹੈ ਜਹਾਜ਼ ਖੁਸ਼ ਕਰ ਦੇਗਾ ਨਹੀਂ ਕਰ ਸਕਦਾ ਗੱਡੀ ਖੁਸ਼ ਕਰ ਦੇਗੀ ਗੱਡੀ ਖੜੀ ਰਹਿੰਦੀ ਮਹੀਨੇ ਬਾਅਦ ਕੱਪੜਾ ਵੀ ਨਹੀਂ ਮਾਰਦਾ ਉੱਤੇ ਕਦੇ ਨਹੀਂ ਖੁਸ਼ ਹੋਇਆ ਜਿੰਨੇ ਖੁਸ਼ ਨਹੀਂ ਹੋਣਾ ਉਹਨੇ ਜਹਾਜ਼ ਤੋਂ ਵੀ ਨਹੀਂ ਹੋਣਾ ਜਿੰਨੇ ਹੋਣਾ ਹੈ ਨਾ ਉਹ ਸਾਈਕਲਾਂ ਤੋਂ ਹੀ ਖੁਸ਼ ਹੋ ਜਾਂਦਾ ਹੈ ਨਵਾਂ ਸਾਈਕਲ ਆ ਗਿਆ ਪੜਾ ਨਜ਼ਾਰਾ ਆ ਗਿਆ ਉਹਨੂੰ ਉਹਨੂੰ ਸਮਝ ਆਇਆ ਆਦੇ ਛੱਪਰੀਆਂ ਚ ਮਾਈਂਡ ਸੈਟ ਸੀ ਹੇਮੇ ਵਰਗਿਆਂ ਕੋਲ ਗੁਰੂ ਅਰਜਨ ਦੇਵ ਜੀ ਆਪ ਕਹਿੰਦੇ ਹੇਮਿਆ ਬੜਾ ਨਜ਼ਾਰਾ ਆਇਆ ਕਹਿੰਦਾ ਮਾਰਾ ਏਡੇ ਏਡੇ ਮਹਿਲਾਂ ਵਾਲੇ ਸੱਜਦੇ ਤੁਹਾਨੂੰ ਮੇਰੀ ਛੱਪਰੀ ਚ ਕਹਿੰਦੇ ਜਿਹੜਾ ਤੇਰੀ ਕੋਲ ਸਕੂਨ ਐ ਨਾ ਕਿਸੇ ਕੋਲ ਰੱਜੀ ਰੂਹ ਐ ਤੂੰ ਤੂੰ ਰੱਜਿਆ ਹੋਇਆ ਹੈ ਰਾਜਾ ਕਿੰਨੂੰ ਕਹਿੰਦੇ ਨੇ ਜਿਹੜਾ ਰੱਜਿਆ ਹੋਵੇ ਰਾਜਾ ਰੱਜਿਆ ਹੋਇਆ ਹੁੰਦਾ ਹੈ ਤੇ ਜਿਹੜੇ ਭੁੱਖੇ ਹੀ ਤੁਰੇ ਫਿਰਨ ਰਾਜੇ ਨਹੀਂ ਹੁੰਦੇ ਰੱਜਿਆ ਬੰਦਾ ਰਾਜਾ ਹੁੰਦਾ ਹੈ ਸਤਾ ਟੁੱਟੀ ਝੌਂਪੜੀ ਜੀਰ ਸਭ ਛਿੰਨਾ ਬਾਟੇ ਕੱਪੜੇ ਝੌਂਪੜੀ ਚ ਰਹਿੰਦਾ ਜਾਤ ਨਾ ਪੱਤ ਨਾ ਅਦਰੋ ਧਿਆਨ ਪਰਮਿਨਾ ਜਾਤ ਨਹੀਂ ਚੰਗੀ ਪੱਤ ਇੱਜ਼ਤ ਨਹੀਂ ਬੋਦੀ ਉਹ ਜੰਗਲਾਂ ਚ ਫਿਰਦਾ ਮਿੱਤਰ ਨਾ ਇੱਠ ਤਨ ਰੂਪ ਹੀਣ ਕੇ ਚ ਸਾਖ ਨਾ ਸਿੰਨਾ ਸਾਠ ਸੰਬੰਧੀ ਕੋਈ ਨਹੀਂ ਮਿੱਤਰ ਦੋਸਤ ਕੋਈ ਨਹੀਂ ਰੂਪ ਚੰਗਾ ਕੋਈ ਨਹੀਂ ਪਰ ਅਕਲ ਹੋਵੇ ਰਾਜਾ ਸਗਲੀ ਸ੍ਰਿਸ਼ਟ ਦਾ ਸਾਰੀ ਦੁਨੀਆ ਦਾ ਰਾਜਾ ਹੈ ਹਰ ਨਾਮ ਮਨ ਭਿੱਜਦਾ ਇਹਦਾ ਮਨ ਭਿੱਜਿਆ ਹੋਇਆ ਹੋਵੇ ਗਿਆਨ ਨਾਲ ਅਕਲ ਨਾਲ ਕਹਿੰਦੇ ਰਾਜਾ ਹੈ ਰਾਜ ਜਾਓ ਤੇ ਰਾਜੇ ਹੋ ਮਾਈਂਡ ਸੈਟ ਕਰੋ ਭਰਾਵੋ ਬਲੇਖਾ ਹੈ ਔਰ ਕੁਝ ਸੈਟ ਕਰਨਾ ਪੈਣਾ ਹੈ ਇਹਨੂੰ ਸੈਟ ਕਰਨਾ ਪੈਣਾ ਜਿੱਦਨ ਮਰਜ਼ੀ ਕਰ ਲਈ ਇੰਡੀਆ ਚ ਰਹਿ ਕੇ ਕਰ ਲੈ ਚਾਹੇ ਅਮਰੀਕਾ ਜਾ ਕੇ ਕਰ ਲੈ ਕਰਨਾ ਮਾਈਂਡ ਸੈਟ ਪੈਣਾ ਲਾਈਫ ਸੈਟ ਹੋ ਜਾਂਦੀ ਉਦੋਂ ਦੀ ਹੈ ਮਾਈਂਡ ਸੈਟ ਹੈ ਲਾਈਫ ਸੈਟ ਹੈ ਹਾਈ ਹੋਏ ਪੁੱਤ ਨਹੀਂ ਹੋਇਆ ਮਾਈਂਡ ਸੈਟ ਨਹੀਂ ਹੋ ਰਿਹਾ ਲਾਈਫ ਸੈਟ ਨਹੀਂ ਹੋ ਰਹੀ ਕੋਈ ਬੱਚਾ ਨਹੀਂ ਮਾਈਂਡ ਸੈਟ ਹੈ ਕੋਈ ਗੱਲ ਨਹੀਂ ਨਜ਼ਾਰੇ ਲਵਾਗੇ ਪ੍ਰਮਾਤਮਾ ਨੇ ਕਿਹਾ ਓਏ ਤੂੰ ਘੁੰਮ ਫਿਰ ਸਾਰੀ ਦੁਨੀਆ ਫਿਰ ਪੈਸਾ ਹੈਗਾ ਆਪਣਾ ਖਾਵਾਂਗੇ ਪੀਂਾਂਗੇ ਦੋਵੇਂ ਜੀਏ ਇੱਕ ਦੂਜੇ ਦਾ ਸਹਾਰੇ ਬਣਾ ਰਾਂਗੇ ਲੈ ਇਹਨੇ ਮਾਈਂਡ ਸੈਟ ਕਰ ਲਿਆ ਇਹਦੀ ਲਾਈਫ ਸੈਟ ਹੈ ਇਹ ਕਿਤੇ ਮਾਈਂਡ 'ਚ ਇੱਕ ਚੀਜ਼ ਘੁੰਮੀ ਜਾਂਦੀ ਹੈ ਉਹਦਾ ਮਾਈਂਡ ਸੈਟ ਨਹੀਂ ਹੋ ਰਿਹਾ ਉਹਦੀ ਲਾਈਫ ਵੀ ਸੈਟ ਨਹੀਂ ਹੋ ਰਹੀ ਤੁਹਾਨੂੰ ਮਾਈਂਡ ਸੈਟ ਕਰਨਾ ਪੈਣਾ ਕਿਤੇ ਨਾ ਕਿਤੇ ਖਿਲਾਰ ਲੋ ਮਾਈਂਡ ਸੈਟ ਕਰਨਾ ਮੈਨੂੰ ਪਰਸੋਂ ਚੋਂ ਉੱਥੇ ਇੱਕ ਬੰਦਾ ਰੋਣ ਲੱਗ ਪਿਆ ਮੈਂ ਪਰਮੇਸ਼ਰ ਦਵਾਰ ਖੜਾ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਸਾਰੀ ਜ਼ਿੰਦਗੀ ਕਰਾਇਆਂ ਤੇ ਕੱਟਦੀ ਸਾਰੀ ਜ਼ਿੰਦਗੀ ਕਰਾਇਆਂ ਤੇ ਰਵਾਂਗੇ ਰੋਣ ਲੱਗ ਪਿਆ ਮੈਂ ਕਿਹਾ ਮੈਂ ਤੇ ਆਪ ਕਰਾਈਦੀ ਰਹਿਣਾ ਜਗਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇਰਾ ਘਰ ਕਿਦੇ ਨਾਮ ਬੜਾ ਇਹਨਾਂ ਫਲਾਣੇ ਮਾਲਕ ਦੇ ਮੈਂ ਕਿਹਾ ਮੇਰੇ ਵਾਲਾ ਗੁਰਦੁਆਰੇ ਦੇ ਨਾਮ ਹੈ ਮੈਂ ਆਪ ਕਰਾ ਕੇ ਆਇਆ ਜਾ ਮੈਂ ਆਪਣੀ ਜਿੰਨੀ ਜਾਇਦਾਦ 732 ਕਿੱਲੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਕਰਾ ਕੇ ਆਇਆ ਜਾ ਕੇ ਮੈਂ ਤੇ ਖੁਦ ਕਰਾਏ ਤੇ ਰਹਿਣਾ ਤੂੰ ਮਾਈਂਡ ਸੈਟ ਕਰ ਲੈ ਠੀਕ ਹੈ ਬਸ ਆ ਜਿੰਨੇ ਵਿਦੇਸ਼ਾਂ ਵਾਲੇ ਨੇ ਨਾਂ ਦਾ ਹੀ ਇਹ ਘਰ ਮੇਰਾ ਮੈਂ ਘਰ ਲੈ ਲਿਆ ਉਹਨੂੰ ਪੁੱਛ ਲੋ ਕਿੰਨੇ ਸਾਲ ਲਈ ਕਿਸ਼ਤ ਭਰਨੀ 20 ਸਾਲ ਲਈ ਬੈਂਕ ਚ 30 ਸਾਲ ਲਈ ਹੈ ਘਰ ਨਾ ਵਈਆ ਮੇਰਾ ਘਰ ਹੈ ਕਿਸ਼ਤਾ ਭਰੀ ਜੋ ਭਰੀ ਜੋ ਜਦੋਂ 30 ਸਾਲ ਪੂਰੇ ਹੁੰਦੇ ਨੇ ਮੁੜ ਕੇ ਫਿਰ ਉਹਨਾਂ ਨੂੰ ਘਰ ਪੁਰਾਣਾ ਹੋ ਜਾਂਦਾ ਫਿਰ ਹੋਰ ਲੈ ਲੋ 30 ਸਾਲ ਦੀ ਫਿਰ ਬਚ ਗਿਆ ਸਾਰੀ ਜ਼ਿੰਦਗੀ ਯਾਰ ਜਿੱਥੇ ਮਰਜ਼ੀ ਖਲਾਰ ਲੋ ਮਨ ਠੀਕ ਹੈ ਬਸ ਧੀ ਹੈ ਮਾਈਂਡ ਸੈਟ ਲਾਈਫ ਸੈਟ ਇੱਕ ਪੁੱਤ ਹੈ ਮਾਈਂਡ ਸੈਟ ਲਾਈਫ ਸੈਟ ਇੱਥੇ ਨਜ਼ਾਰਾ ਲੈਣਾ ਮੋਟਰਸਾਈਕਲ ਹੈਗਾ ਤੁਰਨ ਫਿਰ ਨੂੰ ਠੀਕ ਹੈ ਗੁਜ਼ਾਰਾ ਚੱਲਦਾ ਹੈ ਮਾਈਂਡ ਸੈਟ ਲਾਈਫ ਸੈਟ ਜੇ ਤੂੰ ਮਾਈਂਡ ਸੈਟ ਨਾ ਕੀਤਾ ਤੇਰੀ ਲਾਈਫ ਸੈਟ ਨਹੀਂ ਹੋਣੀ ਕਹਿੰਦੇ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ ਬਰਾਣੇ ਕਹਿੰਦੇ ਉਹ ਬਰਮਾ ਬਰਮਾ ਦੇ ਨੇੜੇ ਹੀ ਰਹਿ ਗਿਆ ਤੇ ਤਾਂ ਤੇ ਨਾਲ ਹੈ ਬਰਮਾ ਕਹਿੰਦੇ ਸੀ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ ਹੁਣ ਕਹਾਂਗੇ ਕਰਮ ਜਾਣਗੇ ਨਾਲੇ ਤੁਰ ਜਾ ਅਮਰੀਕਾ ਨੂੰ ਕਰਮ ਜਾਣਗੇ ਨਾਲੇ ਤੇਰੀ ਸੋਚ ਤੇ ਨਾਲ ਹੀ ਜਾਣੀ ਹੈ ਨਾ ਓਏ ਤੇਰੀ ਭੁੱਖੀ ਸੋਚ ਤੇ ਨਾਲ ਹੀ ਜਾਣੀ ਉਹਨੇ ਰੱਜਣਾ ਹੀ ਨਹੀਂ ਅਮਰੀਕਾ ਜਾ ਕੇ ਕਿਹੜਾ ਰੱਜ ਜਾਣਾ ਰੱਜੇ ਦੀ ਸੋਚ ਹੋਵੇ ਉਹ ਛੱਪਰੀ ਚ ਵੀ ਰੱਜਿਆ ਰਹਿਣਾ ਅੱਛਾ ਰੱਜੋ ਰੱਜੀ ਰੱਜੀ ਰੂਹ ਹੋਵੇ ਰੱਜੀ ਕਈ ਰੱਜੀ ਰੂਹ ਹੁੰਦੇ ਨੇ ਥੋੜੇ ਚੋਂ ਵੀ ਥੋੜਾ ਦੇ ਦੇਣਗੇ ਕਹਿਣਗੇ ਕੋਈ ਗੱਲ ਨਹੀਂ ਥੋੜੇ ਚੋ ਵੀ ਥੋੜਾ দান ਕਰ ਦੇਣਗੇ ਲੋੜਵੰਦ ਉਹਨਾਂ ਦੇ ਘਰ ਆ ਜਾਏਗਾ ਕਹਿਣਗੇ ਕੋਈ ਨਹੀਂ ਯਾਰ ਥੋੜੇ ਚੋ ਵੀ ਥੋੜਾ ਦੇ ਨਾ ਰੱਜਿਆ ਬੰਦਾ ਹੁੰਦਾ ਹੈ ਤੇ ਕਈਆਂ ਦੀ ਰੂਹ ਰੱਜਦੀ ਹੈ ਰੱਜਦੀ ਨਹੀਂ ਸਾਰੀ ਜ਼ਿੰਦਗੀ ਨਹੀਂ ਰੱਜਦੀ ਤੇ ਭਰਾਵੋ ਤਨ ਦਾ ਭੁੱਖਾ ਕਿੱਦਾਂ ਵਿਆਕੁਲ ਹੁੰਦਾ ਹੈ ਜਿਹਨੂੰ ਰੋਟੀ ਨਾ ਮਿਲੇ ਤੁਹਾਨੂੰ ਕਿੰਨਾ ਮਨ ਕਾਲਾ ਪੈਂਦਾ ਹੈ ਜਦੋਂ ਬੰਦਾ ਭੁੱਖਾ ਹੋਵੇ ਸਰੀਰ ਤੰਗ ਕਿੰਨਾ ਕਰਦਾ ਹੈ ਤੇ ਜਿਨ੍ਹਾਂ ਦਾ ਮਨ ਹੀ ਨਹੀਂ ਰੱਜਦਾ ਉਹਨਾਂ ਦਾ ਮਨ ਉਹਨਾਂ ਨੂੰ ਕਿੰਨਾ ਤੰਗ ਕਰਦਾ ਹੋਏਗਾ ਜਿਨ੍ਹਾਂ ਦਾ ਮਨ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਰੱਜਦਾ ਹੀ ਨਹੀਂ ਮਨ ਕਿੰਨਾ ਤੰਗ ਕਰਦਾ ਹੋਏਗਾ ਤਾਂ ਕਰਕੇ ਭਰਾਵੋ ਭੈਣੋ ਮਨ ਦਾ ਰੱਜਣਾ ਚਾਹੀਦਾ ਮਨ ਨੂੰ ਰਜਾਓ ਤੇ ਮੈਂ ਤੁਹਾਨੂੰ ਕੱਲ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਕੋਲ ਆ ਕੇ ਤੇ ਰੱਜ ਗਏ ਇਨਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਮੱਥਾ ਟੇਕਿਆ ਸੀ ਆਪਾਂ ਇਹ ਸੋਚ ਕੇ ਮੱਥਾ ਟੇਕੋ ਵੀ ਐਡੀ ਵੱਡੀ ਹਸਤੀ ਐ ਲੈ ਆਪਾਂ ਰੱਜ ਗਏ ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਆ ਵੀ ਜਾਂਦੇ ਆ ਭੁੱਖੇ ਦੇ ਭੁੱਖੇ ਰੂਹ ਨਹੀਂ ਰੱਜਦੀ ਤੇ ਰੂਹ ਜੇ ਰਜਾਣੀ ਭੈਣੀ ਮਾਈਂਡ ਸੈੱਟ ਕਰਕੇ ਮੱਥਾ ਟੇਕ ਮਾਈਂਡ ਸੈੱਟ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੋਕਾ ਅਈਦਾਨਾ ਜਦੋਂ ਘੋੜਾ ਬਣਦਾ ਸਵਾਰੀ ਮਾਰ ਰ ਤੇਰੇ ਸਿਰ ਤੇ ਕਰਦੇ ਐ ਤੇ ਐ ਚੱਕ ਕੇ ਲਿਉਣਾ ਉਦੋਂ ਮਾਈਂਡ ਪਹਿਲਾਂ ਸੈੱਟ ਕਰ ਫੇਰ ਚੱਕੀ ਐ ਲੱਗਣਾ ਵੀ ਮੇਰੇ ਵਰਗਾ ਤੇ ਦੁਨੀਆ ਚ ਕੋਈ ਵੀ ਨਹੀਂ ਆਖੇ ਮੇਰੇ ਘਰ ਸਿੱਖ ਦੇ ਚਰਨ ਪਏ ਮੇਰੇ ਘਰ ਬਏ ਮੇਰੇ ਤੇ ਸਿਰ ਤੇ ਪਏ ਮੇਰੇ ਸਿਰ ਤੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਚੱਕਿਆ ਸੀ ਪਰ ਤੂੰ ਚੱਕਿਆ ਨਾ ਚੱਕਿਆ ਇੱਕ ਬਰਾਬਰ ਕਰਤਾ ਕਿਉਂਕਿ ਪਹਿਲਾਂ ਮਾਈਂਡ ਸੈੱਟ ਕਰ ਫੇਰ ਚੱਕੀ ਗੁਰੂ ਸਾਹਿਬ ਨੂੰ ਮੱਥਾ ਟੇਕਣ ਤੋਂ ਪਹਿਲਾਂ ਮਾਈਂਡ ਸੈੱਟ ਕਰੋ ਪਹਿਲਾਂ ਆਪਣਾ ਤੁਹਾਡੇ ਮਾਈਂਡ ਨੂੰ ਸੈੱਟ ਕਰੋਗੇ ਫਿਰ ਨਿੱਕੀ ਜੀ ਚੀਜ਼ ਵੀ ਬਹੁ ਵੱਡੀ ਹੈ ਤੇ ਜੇ ਮਾਈਂਡ ਸੈੱਟ ਨਹੀਂ ਫਿਰ ਪਹਾੜ ਵੀ ਰਾਈਆਂ ਵਰਗੇ ਤੱਕ ਮਾਈਂਡ ਸੈੱਟ ਕਰੋ ਆ ਜਿੱਥੇ ਮਾਈਂਡ ਸੈੱਟ ਕਰ ਲੋਗੇ ਉੱਥੇ ਹੀ ਲਾਈਫ ਸੈੱਟ ਕਰਨ ਹੋ ਜਾਏਗੀ ਸੋਚੋ ਮੇਰੇ ਸਵਾਲ ਨੂੰ ਦਿਮਾਗ ਚ ਘਮਾਓ ਜਿਹਦੇ ਨਾਲ ਪਿਆਰ ਹੋਵੇ ਜਦੋਂ ਸਾਹਮਣੇ ਆਵੇ ਅੱਖਾਂ ਚੋਂ ਪਾਣੀ ਜਾਨੀ ਆ ਜਾਂਦਾ ਹੁੰਦਾ ਸੋਚੋ ਤੁਹਾਡਾ ਬੱਚਾ ਦੂਰ ਗਿਆ ਹੋਵੇ ਪਿਆਰ ਬਹੁਤ ਕਰਦੇ ਹੋ ਬੜਾ ਜਦੋਂ ਅੱਖਾਂ ਸਾਹਮਣੇ ਆਵੇ ਜਿਹਨੂੰ ਪਿਆਰ ਕਰੀਏ ਤੇ ਸਵਾਦ ਜਿਹਾ ਆਉਂਦਾ ਹੈ ਕਿ ਨਹੀਂ ਆਉਂਦਾ ਬੋਲੋ ਜੀ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਸਵਾਦ ਨਹੀਂ ਆਉਂਦਾ ਇਹਦਾ ਮਤਲਬ ਪਿਆਰ ਦੀ ਕਮੀ ਹੈ ਜੇ ਪਿਆਰ ਅੰਦਰ ਭਰ ਕੇ ਰੱਖੋਗੇ ਜਦੋਂ ਸਾਹਮਣੇ ਜਾਓਗੇ ਅੱਖਾਂ 'ਚ ਪਾਣੀ ਆ ਜਾਣਾ ਪਿਆਰ ਅੰਦਰ ਭਰਿਆ ਪਿਆ ਉਹ ਤਾਂ ਖੁੱਤ ਜਾਂਦਾ ਨਾਲ ਦੀ ਨਾਲ ਇਹ ਬੰਦਿਆਂ ਦੀ ਜਬਾਨ ਬੰਦ ਹੋ ਜਾਂਦੀ ਹੈ ਮੈਂ ਕਈ ਵਾਰੀ ਚਲੋ ਸਿੱਖੀ ਕਰਕੇ ਗੁਰਸਿੱਖ ਕਰਕੇ ਬਾਣੀ ਕਰਕੇ ਕਈ ਇੰਨਾ ਪਿਆਰ ਮੈਨੂੰ ਮਿਲਣਗੇ ਮੈਂ ਕੰਗ ਬੋਲ ਕੁਛ ਬਸ ਰੋ ਹੀ ਜਾਏ ਅੱਖਾਂ ਚੋਂ ਪਾਣੀ ਰੋ ਹੀ ਜਾਏ ਕੀ ਹੋ ਰਿਹਾ ਸ਼ਬਦ ਨਹੀਂ ਆਉਂਦਾ ਕੋਈ ਮੈਂ ਬੋਲਣਾ ਸ਼ਬਦ ਨਹੀਂ ਆਉਂਦਾ ਹੁਣ ਹੈ ਕੀ ਹੈ ਇਹ ਪਿਆਰ ਤੇ ਜਦੋਂ ਨਾ ਅਸੀਂ ਅੰਦਰ ਪਿਆਰ ਭਰ ਕੇ ਰੱਖੀਏ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾਵਾਂਗੇ ਉਹ ਆਪਣੇ ਆਪ ਇਹਨਾਂ ਨਜ਼ਾਰਾ ਜਿਹਾ ਆਉਣਾ ਉਹ ਸਵਾਦ ਤੇ ਤੇਰੇ ਪਿਆਰ ਨੇ ਦੇਣਾ ਸੀ ਤੇ ਤੂੰ ਕਹਵੇਂ ਮੈਂ ਮਹਾਰਜ ਕੋਲ ਗਿਆ ਤੇ ਮੈਨੂੰ ਸਵਾਦ ਆਇਆ ਨਹੀਂ ਆਇਆ ਤਾਂ ਨਹੀਂ ਕਿਉਂਕਿ ਤੇਰੇ ਅੰਦਰ ਪਿਆਰ ਨਹੀਂ ਹੁਣ ਜੇ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ ਤੁਸੀਂ ਕਹੋ ਮੈਂ ਗੁਰੂ ਰਾਮਦਾਸ ਦੇ ਚਰਨਾਂ ਚੱਲਿਆਂ ਬੜਾ ਸਵਾਦ ਲੈਣਾ ਉੱਥੇ ਜਾਣਾ ਹੈ ਜਿਹੜਾ ਪਿਆਰ ਉੱਥੋਂ ਲਈ ਭਰਿਆ ਨਾ ਉੱਥੇ ਵੀ ਤੇਰੇ ਪਿਆਰ ਨੇ ਸਵਾਦ ਦਿੰਦਾ। ਉਹ ਪਿਆਰ ਆਪਣੇ ਪਿੰਡ ਵਾਲੇ ਗੁਰਦੁਆਰੇ ਲਈ ਵੀ ਭਰ ਕੇ ਰੱਖ। ਫਿਰ ਜਦੋਂ ਪਿੰਡ ਜਾਏਂ ਕਰੇਗਾ ਉਹ ਰਸ ਸਵਾਦ ਆਏਗਾ। ਸਵਾਦ ਤੇ ਤੇਰੇ ਪਿਆਰ ਨੇ ਦੇਣਾ। ਅੰਦਰ ਪ੍ਰੇਮ ਭਰਿਆ ਹੋਏਗਾ ਉਹ ਤੈਨੂੰ ਸਵਾਦ ਦਿੰਦਾ। ਭੜਾ ਮਨ ਸ਼ਾਂਤ ਹੁੰਦਾ, ਸ਼ਾਂਤ ਤੇਰਾ ਪਿਆਰ ਕਰਦਾ। ਪਿਆਰ ਪਿੰਡ ਵਾਲੇ ਗੁਰਦੁਆਰੇ ਵੀ ਬਣਾ ਲਾ ਵੀ ਮੈਂ ਜਦੋਂ ਮਹਾਰਾ ਦੇ ਦਰਸ਼ਨ ਕਰਨ ਆਲਾ ਤੁਸੀਂ ਲੋ ਤਜਰਬਾ ਕਰ ਲਓ ਮੇਰਾ ਸੁਣ ਲਓ 10 20 ਵਾਰੀ 50 ਵਾਰੀ ਸੋਚ ਕਹ ਜਦੋਂ ਮਹਾਰਾ ਦੇ ਦਰਸ਼ਨ ਕਰਦਾ ਨਾ ਆਨੰਦ ਆ ਜਾਂਦਾ ਆਨੰਦ ਆ ਜਾਂਦਾ 20 ਵਾਰੀ 50 ਵਾਰੀ ਬੋਲ ਦੇ ਕਹ ਦੇ ਤੇਰੇ ਅੰਦਰ ਇਹ ਚੀਜ਼ ਸੇਵ ਹੋ ਜਾ ਜਦੋਂ ਮਹਾਰਾ ਕੋਲ ਜਾਏਗਾ ਆਨੰਦ ਆਉਣ ਲੱਗ ਜਾਏਗਾ ਕਿਉਂਕਿ ਕਰ ਲਿਆ ਨਾ ਹੁਣ ਮਾਈਂਡ ਸੈਟ ਮਾਈਂਡ ਸੈੱਟ ਕਰ ਲਿਆ ਜਿਹੜਾ ਮਾਈਂਡ ਸੈੱਟ ਤੂੰ ਅੰਮ੍ਰਿਤਸਰ ਲਈ ਕੀਤਾ ਉਹ ਮਾਈਂਡ ਸਾਈਟ ਸੈੱਟ ਆਪਣੇ ਪਿੰਡ ਵਾਲੇ ਗੁਰਦੁਆਰੇ ਵਾਸਤੇ ਵੀ ਕਰ ਉੱਥੇ ਜਾਵੇਂ ਤੈਨੂੰ ਉੱਥੇ ਵੀ ਨਜ਼ਾਰਾ ਆਵੇ ਜਦੋਂ ਪਿੰਡ ਵਾਲੇ ਗੁਰਦੁਆਰੇ ਜਾਵੇਂ ਤੈਨੂੰ ਉਦੋਂ ਵੀ ਨਜ਼ਾਰਾ ਆਵੇ ਇਹ ਨਜ਼ਾਰਾ ਤੇਰਾ ਹੀ ਹੈ ਜਿਹੜਾ